Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਵਿੰਟਰ ਬਹੁਤ ਲੰਬੀ ਹੋਈ ਹੈ ਇਸ ਵਾਰੀ। ਉਹਦੇ ਤੋਂ ਬਾਅਦ ਜਿਹੜੀ ਸਪਰਿੰਗ ਆ, ਉਹ ਵੀ ਪਹਿਲਾਂ ਨਾਲੋਂ ਵੱਖਰੀ ਰਹੀ ਆ। ਐਕਸਪਰਟ ਜਿਹੜੇ ਨੇ, ਮਾਹਰ ਨੇ, ਉਹ ਕੈਨੇਡਾ ਦੇ ਖਾਸ ਕਰ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਲਾਹ ਦੇ ਰਹੇ ਆ, ਪ੍ਰੀਕਾਸ਼ਨਸ ਲੈ ਕੇ ਰੱਖੋ। ਜਿਹੜੀ ਇਸ ਵਾਰੀ ਐਕਸਟੈਂਡਡ ਸਨਸ਼ਾਈਨ, ਧੁੱਪ ਜ਼ਿਆਦਾ ਪੈ ਰਹੀ ਅੱਗੇ ਨਾਲੋਂ। ਦੋ ਅਲੱਗ-ਅਲੱਗ ਗੱਲਾਂ ਨੇ, ਗਰਮੀ ਵੀ ਆ, ਗਰਮੀ ਤੋਂ ਬਚਾਅ ਵੀ ਰੱਖਣਾ, ਪਰ ਧੁੱਪ ਤੋਂ ਬਚਾਅ ਰੱਖਣ ਦੇ ਲਈ ਕਹਿ ਰਹੇ ਆ। ਉਹ ਇਸ ਕਰਕੇ ਕਹਿ ਰਹੇ ਆ ਕਿ ਆਪਣੀ ਸਕਿਨ ਨੂੰ, ਆਪਣੀ ਚਮੜੀ ਨੂੰ ਬਚਾ ਕੇ ਰੱਖੋ। ਕਿਸੇ ਵੀ ਖਾਸ ਮੌਸਮ ਦੇ ਵਿੱਚ ਤੁਸੀਂ ਜਿਹੜਾ ਸਨ ਦੇ ਨਾਲ ਐਕਸਪੋਜ਼ਰ ਆ, ਉਹ ਕਿੰਨਾ ਰੱਖਣਾ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਾਕਟਰ ਮੋਨਿਕਾ ਲੀ ਆ, ਜਿਹੜੇ ਡਰਮੇਟੋਲੋਜਿਸਟ ਤੇ ਕਲੀਨਿਕਲ ਆਪਣੇ ਆਹ ਅਸਿਸਟੈਂਟ ਪ੍ਰੋਫੈਸਰ ਨੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, UBC ਦੇ Department of Dermatology and Skin Sciences ਦੇ ਵਿੱਚ। ਇਹਦੇ ਨਾਲ ਕਹਿੰਦੇ ਸਮੱਸਿਆ ਵੱਡੀ ਹੋ ਰਹੀ ਹੈ। ਸਾਨੂੰ ਸਨ ਪ੍ਰੋਟੈਕਸ਼ਨ ਬਾਰੇ ਸੋਚਣਾ ਚਾਹੀਦਾ ਔਰ ਉਹਦੀ ਸਟ੍ਰੈਟਜੀ ਚਾਹੀਦੀ ਹੈ। ਉਹ ਇਸ ਕਰਕੇ ਕਹਿ ਰਹੇ ਆ ਕਿ ਜਿਹੜੀ ਸ਼ੇਡ ਦੇ ਵਿੱਚ ਰਹੋ, ਜਿੰਨਾ ਪੋਸੀਬਲ ਹੋ ਸਕਦਾ ਛਾਂ ਦੇ ਵਿੱਚ ਰਹੋ। ਸਿੱਧਾ ਜਿਹੜਾ ਸਨ ਦੇ ਨਾਲ ਤੁਹਾਡਾ ਐਕਸਪੋਜ਼ਰ ਆ, ਖਾਸ ਕਰ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰੇ 3 ਵਜੇ ਤੱਕ, ਜਿਹੜਾ ਸ਼ਾਮ ਦੇ 3 ਵਜੇ ਤੱਕ, ਬਾਅਦ ਦੁਪਹਿਰ 3 ਵਜੇ ਤੱਕ, ਜਾਂ ਤੇ ਛਾਂ 'ਚ ਰਹੋ ਜਾਂ ਫਿਰ ਕੱਪੜਾ ਲੈ ਕੇ ਰੱਖੋ, ਕੋਈ ਹੈਟ ਲੈ ਲਓ, ਕੋਈ ਜਿਹੜੀਆਂ ਸ਼ੇਡਸ ਲਾ ਲਓ ਜਾਂ ਕੁਝ ਵੀ ਕਰਕੇ ਰੱਖੋ ਵੀ ਧੁੱਪ 'ਚ ਨਾ ਜਾਓ। ਉਹਦਾ ਕਾਰਨ ਕੀ? ਜਾਂ ਉਹ ਕਹਿੰਦੇ ਵੀ ਸਨਸਕਰੀਨ ਲਾ ਕੇ ਰੱਖੋ। ਸਨਸਕਰੀਨ ਦੇ ਮਾਮਲੇ ਦੇ ਵਿੱਚ ਜਦੋਂ ਆਉਂਦਾ ਆ ਵੀ ਜਿਹੜਾ ਇਹ ਵੀ ਤੁਹਾਨੂੰ ਉਹਦਾ ਜਿਹੜਾ ਕੋਈ ਸਕਿਨ ਜਿਹੜਾ ਸਨ ਪ੍ਰੋਟੈਕਸ਼ਨ ਫੈਕਟਰ ਆ, ਉਹਨੂੰ ਧਿਆਨ 'ਚ ਰੱਖੋ ਤੇ SPF ਕਿੰਨੇ ਆ, ਔਰ ਘੱਟੋ ਘੱਟ 30 ਵਾਲਾ ਤੇ ਬਰੋਡ ਸਪੈਕਟਰਮ ਹੋਵੇ। ਬਰੋਡ ਸਪੈਕਟਰਮ ਦਾ ਮਤਲਬ ਇਹ ਆ UVA, UVB, ਇਹਨਾਂ ਦੋਵਾਂ ਤੋਂ ਪ੍ਰੋਟੈਕਟ ਤੁਹਾਨੂੰ ਕਰੇ, ਐਕਸਪਾਇਰ ਨਾ ਹੋਇਆ ਹੋਵੇ ਤੇ ਉਹਦੀ ਰਾਈਟ ਅਮਾਉਂਟ ਜਿੰਨੀ ਲਾਉਣੀ ਆ ਤੁਹਾਨੂੰ ਉਹਨੂੰ ਯੂਜ਼ ਕਰਨਾ ਚਾਹੀਦਾ। ਮੰਨ ਲਓ ਤੁਹਾਡੇ ਫੇਸ ਦੇ ਉੱਤੇ ਜਾਂ ਤੁਹਾਡੀ ਗਰਦਨ ਦੇ ਉੱਤੇ, ਤਰੀਕਾ ਹੈ ਕਿ ਇਹਨੂੰ ਆਪਣੀਆਂ ਦੋ ਫਿੰਗਰਸ ਦੇ ਨਾਲ ਅਪਲਾਈ ਕਰੋ ਤੇ ਇਹਨੂੰ ਪ੍ਰੋਪਰਲੀ ਉੱਥੇ ਲਾ ਲਿਆ ਜਾਵੇ। ਹੁਣ ਰੌਲਾ ਕੀ ਹੈ, ਇੰਨੀ ਗੱਲ ਕਿਉਂ ਇਹ ਵੀ ਕੀ ਇਹਦੇ ਨਾਲ ਰੰਗ ਕਾਲਾ ਹੋ ਜਾਂਦਾ ਜਾਂ ਤੁਹਾਡਾ ਸੂਰਜ ਸਕਿਨ ਨੂੰ ਤੁਹਾਡੀ ਨੂੰ ਕੋਈ ਜਿਹੜਾ ਕਾਸਮੈਟਿਕਲੀ ਇਹਦਾ ਅਸਰ ਹੁੰਦਾ ਵੀ ਤੁਹਾਡੇ ਸੋਹਣੇ ਨਹੀਂ ਰਹਿੰਦੇ ਤੁਸੀਂ? ਅਸਲ ਦੇ ਵਿੱਚ ਇਹਦੇ ਕਈ ਕਾਰਨ ਨੇ। ਸਨਬਰਨ ਤਾਂ ਹੁੰਦਾ ਹੀ ਆ, ਇਹਦਾ ਲੌਂਗ ਟਰਮ ਇੰਪੈਕਟ ਵੀ ਪੈਂਦਾ, ਪ੍ਰੀਮੈਚੁਰ ਏਜਿੰਗ ਵੀ ਹੁੰਦੀ ਹੈ, ਕੈਂਸਰ ਵੀ ਹੁੰਦਾ। ਜਿਹੜਾ ਲੰਬਾ ਸਮਾਂ ਜਿਹੜਾ ਇਹਦੇ ਉੱਤੇ ਚਿੰਤਾ ਵਾਲੀ ਗੱਲ ਆ ਇਸ ਤਰੀਕੇ ਦੇ ਨਾਲ ਹੋਣਾ। ਜਿਹੜੇ ਪੰਜ, ਇੱਥੇ ਦੇਖੋ ਕਿੱਡੀ ਵੱਡੀ ਗੱਲ ਆ, ਸਕਿਨ ਕੈਂਸਰ ਇੰਨਾ ਜ਼ਿਆਦਾ ਕਾਮਨ ਹੋ ਰਿਹਾ।
ਪੰਜਾਂ ਦੇ ਵਿੱਚੋਂ ਇੱਕ ਕੈਨੇਡੀਅਨ ਜਿਹੜਾ ਉਹਨੂੰ ਸਕਿਨ ਕੈਂਸਰ ਹੋ ਸਕਦਾ, ਉਹ ਇਸ ਸਟੇਜ ਦੇ ਉੱਤੇ ਆ। ਤੇ ਜਿਹੜਾ ਇਹ ਲਾਉਂਦੇ ਆ ਸਨਸਕਰੀਨ, ਉਹ ਇਹ ਤੋਂ ਬਚਾ ਸਕਦਾ। ਜਿਹੜਾ ਡੈਮੇਜ ਆ, ਉਹ ਕਹਿੰਦੇ ਜਦੋਂ ਬੰਦਾ ਜਵਾਨ ਹੁੰਦਾ ਉਦੋਂ ਹੁੰਦਾ ਜ਼ਿਆਦਾ, ਤੇ ਮੁੜ ਕੇ ਫਿਰ ਜਿੱਦਾਂ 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 ਸਾਲ ਲੰਘੀ ਜਾਂਦੇ ਆ, ਤੁਹਾਡੀ ਸਕਿਨ ਦੇ ਉੱਤੇ ਦੱਸਿਆ ਜਾਂਦਾ। ਖਾਸ ਕਰ ਜਦੋਂ ਚਾਈਲਡਹੁੱਡ ਈਅਰ ਨੇ, ਬੱਚੇ ਨੇ, ਉਸ ਵੇਲੇ ਜਿਹੜੀ ਚਮੜੀ ਆ ਬਹੁਤ ਨਾਜ਼ੁਕ ਹੁੰਦੀ ਆ। ਉੱਥੇ DNA ਦੀਆਂ ਮਿਊਟੇਸ਼ਨਸ ਹੁੰਦੀਆਂ, ਇਹ ਦੱਸਦੇ ਆ। ਜਿਹੜੇ ਬਹੁਤ ਸਾਰੇ ਪੇਸ਼ੈਂਟ ਨੇ, ਉਹ ਇਹ ਕਹਿੰਦੇ ਆ ਕਿ ਕਾਸ਼ ਸਾਨੂੰ ਪਤਾ ਹੁੰਦਾ ਵੀ ਅਸੀਂ ਬਚਪਨ ਦੇ ਵਿੱਚ ਹੀ ਇਹਨੂੰ ਸਨ ਐਕਸਪੋਜ਼ਰ ਤੋਂ ਬਚਾ ਲੈਂਦੇ। ਜਿਹੜੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਇਸ ਐਕਸਪੋਜ਼ਰ ਬਾਰੇ। ਰੌਲਾ ਕੀ ਆ? ਇਹ ਜਿਹੜੀ ਧੁੱਪ ਦੱਸਦੇ ਕੀ ਆ, ਮਾਹਰਾਂ ਨੇ ਦੱਸਿਆ ਕੀ ਆ ਬਈ ਜਿਹੜੀ ਧੁੱਪ ਪੈ ਰਹੀ ਆ, ਇਹਦੇ ਵਿੱਚ ਹਾਨੀਕਾਰਕ ਕਿਰਨਾਂ ਨੇ। ਹਾਨੀਕਾਰਕ ਕਿਰਨਾਂ ਦਾ ਕੀ ਆ ਕਿ ਜਿਵੇਂ ਵੇਵਲੈਂਥ ਹੁੰਦੀ ਕਿਸੇ ਚੀਜ਼ ਦੀ, ਉਸ ਤਰੀਕੇ ਦੇ ਨਾਲ ਨੇ ਕਿ ਜਿਹੜੇ ਸੱਤ ਰੰਗ ਨੇ ਸੂਰਜ ਦੀ ਰੋਸ਼ਨੀ ਦੇ ਵਿੱਚ, ਵਾਇਲਟ, ਜਿਹੜਾ ਵਾਇਲਟ ਤੋਂ ਸ਼ੁਰੂ ਹੋ ਕੇ ਵਾਇਲਟ, ਫਿਰ ਇੰਡੀਗੋ, ਫਿਰ ਬਲੂ, ਫਿਰ ਯੈਲੋ, ਫਿਰ ਔਰੇਂਜ ਤੇ ਫਿਰ ਰੈੱਡ। ਜਿਹੜੇ ਵਾਇਲਟ ਤੋਂ ਇਧਰਲੇ ਪਾਸੇ ਵੀ ਲਾਈਟ ਹੈਗੀ ਆ ਤੇ ਰੈੱਡ ਤੋਂ ਇਧਰਲੇ ਪਾਸੇ ਵੀ ਲਾਈਟ ਹੈਗੀ ਆ। ਰੈੱਡ ਤੋਂ ਇਧਰ ਵਾਲੀ ਨੂੰ ਇਨਫਰਾਰੈੱਡ ਕਹਿੰਦੇ ਆ, ਵਾਇਲਟ ਤੋਂ ਇਧਰ ਵਾਲੀ ਨੂੰ ਅਲਟਰਾ ਵਾਇਲਟ ਕਹਿੰਦੇ। ਦਿਸਦੀਆਂ ਸਾਨੂੰ ਦੋਵੇਂ ਨਹੀਂ ਆ, ਸਾਨੂੰ ਸਿਰਫ ਵਿਜ਼ੀਬਲ ਰੀਜਨ ਦਿਸਦਾ ਜਿਹੜਾ ਵਾਇਲਟ ਤੋਂ ਲੈ ਕੇ ਰੈੱਡ ਦੇ ਵਿਚਕਾਰ ਵਿਚਕਾਰ ਆ। ਹੁਣ ਜਿਹੜੀਆਂ ਵਾਇਲਟ ਤੋਂ ਇਧਰਲੇ ਪਾਸੇ ਜਿਹੜੀ ਆ ਅਲਟਰਾ ਵਾਇਲਟ ਜਾਂ UV raise ਕਹਿੰਦੇ ਆ, ਉਹ ਵੀ ਅੱਗੇ ਕਈ ਤਰ੍ਹਾਂ ਦੀਆਂ ਨੇ। Ultra violet rays UVA, UVB, UVC। ਹੁਣ ਇਹ ਜਿਹੜੀਆਂ ਰੇਜ਼ ਨੇ, ਇਹ ਪੈਨੇਟ੍ਰੇਟ ਕਰ ਜਾਂਦੀਆਂ ਤੁਹਾਡੀ ਸਕਿਨ ਦੇ ਅੰਦਰ। ਉਹ ਜਦੋਂ ਪੈਨੇਟ੍ਰੇਟ ਕਰਦੀਆਂ, ਜਿਹੜਾ UVA ਨੇ, ਉਹ ਅੰਦਰ ਪੈਨੇਟ੍ਰੇਟ ਕਰਕੇ ਤੁਹਾਡੀ ਏਜਿੰਗ ਕਰਦੀਆਂ। ਜਿੱਦਾਂ ਇੱਕ ਜਵਾਨ ਕਿਸੇ ਦੀ ਚਮੜੀ ਹੋਣੀ, ਇੱਕ ਕਿਸੇ ਬਜ਼ੁਰਗ ਦੀ ਹੈ, ਉਹਨੂੰ ਉਹ ਬੰਦਾ ਜਵਾਨ ਹੀ ਆ ਪਰ ਉਹਦੀ ਚਮੜੀ ਬਜ਼ੁਰਗਾਂ ਵਾਲੀ ਕਰ ਦਿੰਦੀ ਹੈ। ਜਿਹੜੀਆਂ UVB raise ਨੇ, ਇਹ ਸਨਬਰਨ ਕਰਦੀਆਂ, ਸੜ ਜਾਂਦੀ ਹੈ ਸਕਿਨ ਤੁਹਾਡੀ। ਤੇ ਇਹੀ ਜਿਹੜੀ UVB raise ਨੇ, ਇਹੀ ਤੁਹਾਨੂੰ ਸਕਿਨ ਕੈਂਸਰ ਕਰਦੀਆਂ। ਤੇ ਜਿਹੜੀਆਂ UVC raise ਨੇ, ਇਹ ਕਹਿ ਲਓ ਕਿ ਅਰਥ ਦੇ ਐਟਮੋਸਫੀਅਰ ਇਹਨੂੰ ਅਬਜ਼ੌਰਬ ਕਰ ਲੈਂਦਾ ਆ ਤੇ ਜਿਹੜੀਆਂ ਮੁੜ ਕੇ ਇਹ ਮਤਲਬ ਜਿਹੜੀਆਂ ਉਹ ਦੁਬਾਰਾ ਜਿਹੜੀਆਂ ਉਧਰਲੇ ਪਾਸੇ ਨਹੀਂ ਆਉਂਦੀਆਂ। ਸੋ ਉਹ ਇੱਕ ਬਹੁਤ ਵੱਡਾ ਮਸਲਾ ਆ। ਸਕਿਨ ਕੈਂਸਰ ਦੇ ਆਪਣੇ ਰਿਸਕ ਨੇ ਇਹਦੇ ਵਿੱਚ। ਜਿਹੜਾ over exposure ultra violet rays ਦੇ ਲਈ, ਉਹ ਵੱਡਾ ਰਿਸਕ ਫੈਕਟਰ ਆ ਸਕਿਨ ਕੈਂਸਰ ਦੇ ਲਈ। ਤੇ ਕੈਨੇਡਾ ਦੇ ਵਿੱਚ ਸਕਿਨ ਕੈਂਸਰ ਇਸ ਵੇਲੇ ਸਭ ਤੋਂ ਜ਼ਿਆਦਾ ਹੋ ਰਿਹਾ UVA ਤੇ UVB ਦੇ ਨਾਲ। ਹੁਣ ਅਗਲੀ ਗੱਲਬਾਤ ਇਹਦੇ ਵਿੱਚ ਇਹ ਆ ਕਿ ਆਈ ਡੈਮੇਜ ਆ ਤੁਹਾਡਾ। ਜਿਹੜੀਆਂ ਅਲਟਰਾ ਵਾਇਲਟ ਰੇਜ਼ ਨੇ, ਇਹ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਕਰਦੀਆਂ, ਤੁਹਾਡੇ ਕੈਟਰੈਕਟ ਜਾਂ ਦੂਜੀਆਂ ਵੀ। ਇਹ ਸਾਰੇ ਕੁਛ ਦਾ ਜਿੰਨਾ ਬਚਾਅ ਇਹਦੇ ਤੋਂ ਰੱਖ ਸਕਦੇ ਆ ਰੱਖੋ।
ਇਹਨੂੰ ਧੁੱਪ ਸਮਝ ਕੇ ਨਾ ਸਿਰਫ ਇਹ ਸਮਝੋ ਵੀ ਧੁੱਪ ਆ ਜਿਹੜਾ, ਕਿਉਂਕਿ ਅਸੀਂ ਕੈਨੇਡਾ ਦੇ ਵਿੱਚ ਖਾਸ ਕਰ ਜਿਹੜੇ ਇੰਡੀਆ ਤੋਂ ਜਾਂ ਉੱਧਰੋਂ ਆਏ ਆ, ਪੰਜਾਬ ਤੋਂ, ਇੱਕ ਹੋਰ ਧਰਤੀ ਦੀ ਉਹਦੇ ਇਕੁਏਟਰਸ ਦੇ ਨੇੜੇ ਆ। ਇੱਥੇ ਜਿਹੜੇ ਇਹਦਾ ਫਰਕ ਆ ਕਿ ਤੁਸੀਂ ਸੂਰਜ ਦੇ, ਦੂਜੇ ਭਾਸ਼ਾ 'ਚ ਕਹਿਣਾ ਹੋਵੇ ਤਾਂ ਅਸੀਂ ਉਸ ਥਾਂ ਦੇ ਉੱਤੇ ਆ ਜਿੱਥੇ ਇਹ ਜ਼ਿਆਦਾ ਚਮੜੀ ਦਾ ਨੁਕਸਾਨ ਕਰਦੀ ਹੈ ਧੁੱਪ। ਇਹ ਧੁੱਪ ਉੱਥੋਂ ਵਾਲੀ ਧੁੱਪ ਨਹੀਂ ਆ। ਸੋ ਮਾਹਰ ਕਹਿ ਰਹੇ ਆ ਕਿ ਭਾਵੇਂ ਇੱਥੇ ਜਿਹੜੇ ਜਿਹੜੇ ਵੀ ਰਹਿੰਦੇ ਆ, ਆਪਣਾ ਬ੍ਰੌਡ ਸਪੈਕਟਰਮ ਸਨ ਸਕਰੀਨ ਜਿਹੜੇ ਉਹ ਯੂਜ਼ ਕਰੋ, ਜਿਹੜਾ UVA ਤੋਂ ਵੀ ਬਚਾਵੇ, UVB ਤੋਂ ਵੀ ਬਚਾਵੇ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਦੇ ਤੋਂ ਵੀ ਇਹ ਡੈਮੇਜ ਤੋਂ ਬਚਾ ਸਕੇ। ਅਗਲੀ ਗੱਲਬਾਤ ਦੋਸਤੋ ਬੇਬੀ ਫਾਰਮੂਲੇ ਬਾਰੇ। ਬੇਬੀ ਫਾਰਮੂਲਾ ਅੰਟਾਰੀਓ ਦੇ ਵਿੱਚ ਇੱਕ ਮਦਰ ਆ, ਉਦਾਹਰਨ ਦਿੱਤੀ ਆ ਉਹਦੀ ਇੱਕ ਨਿਊਜ਼ ਏਜੰਸੀ ਨੇ, ਉਹਦੇ ਨਾਲ ਗੱਲਬਾਤ ਕੀਤੀ ਆ। ਉਹ ਕਹਿੰਦੀ ਵੀ ਬੇਬੀ ਫਾਰਮੂਲਾ ਇੰਨਾ ਮਹਿੰਗਾ ਹੋ ਗਿਆ ਜਿਹੜਾ ਪਹਿਲਾਂ ਕਦੇ ਦੇਖਿਆ ਨਹੀਂ ਸੀ। ਬੱਚਾ ਆ ਉਹਦਾ ਜਿਹੜਾ ਤੇ ਨਵੰਬਰ 2023 ਦੇ ਵਿੱਚ ਉਹਦਾ ਬਰਥ ਹੋਇਆ ਸੀ। ਬੇਬੀ ਫਾਰਮੂਲਾ $12 ਉੱਤੇ ਚਲੇ ਗਿਆ ਪਹਿਲਾਂ ਨਾਲੋਂ। $57 ਦਾ ਡੱਬਾ ਆਉਂਦਾ ਸੀ ਇਹ, ਤੇ ਜਿਹੜਾ ਇਹ $57 ਵਾਲਾ ਡੱਬਾ ਇਸ ਵੇਲੇ $70 ਦੇ ਨੇੜੇ ਤੇੜੇ ਪਹੁੰਚ ਗਿਆ ਥੋੜ੍ਹੇ ਸਮੇਂ ਦੇ ਵਿੱਚ ਹੀ। ਹੁਣ ਇਹੋ ਜਿਹੀ ਕਿਹੜੀ ਗੱਲਬਾਤ ਆ ਜਿਹੜੀ ਬੇਬੀ ਫਾਰਮੂਲਾ ਇੱਥੇ ਤੱਕ ਚਲੇ ਗਿਆ? ਬੇਬੀ ਫਾਰਮੂਲਾ ਛੋਟੇ ਬੱਚਿਆਂ ਨੂੰ ਜਿਹੜਾ ਨਕਲੀ ਦੁੱਧ ਜਾਂ ਉਹ ਘੋਲ ਕੇ ਪਾਣੀ ਦੇ ਵਿੱਚ ਪਾਊਡਰ ਜਾਂ ਕੁਛ ਜਾਂ ਲਿਕੁਇਡ ਰੂਪ ਦੇ ਵਿੱਚ ਦਿੰਦੇ ਆ, ਉਹ ਆ। ਤੇ ਇਹ ਰੌਲਾ ਬ੍ਰਾਂਡ ਦਾ ਨਹੀਂ ਹੈ ਵੀ ਜਿਹੜਾ ਬ੍ਰਾਂਡ ਮੈਂ ਲੈਂਦੀ ਸੀ ਉਹੀ ਉੱਤੇ ਚਲੇ ਗਿਆ ਆ, ਪਰ ਅਸਲ ਦੇ ਵਿੱਚ ਇਹ ਆ, ਸਿਮੀਲੈਕ ਦਾ ਇਹ ਆਮ ਤੌਰ ਦੇ ਉੱਤੇ ਉਹ ਲੈਂਦੇ ਸੀ, ਪਰ ਉਹ ਕਹਿੰਦੇ ਵਰਸਟ ਹੋ ਗਿਆ। ਉਹਨੇ ਈਮੇਲ ਕੀਤੀ ਆ ਐਬਟ ਨੂੰ। ਐਬਟ ਕੰਪਨੀ ਆ, ਅਮਰੀਕਾ ਦੇ ਵਿੱਚ ਇਹਨਾਂ ਦਾ ਪਲਾਂਟ ਆ। ਉਹਨਾਂ ਨੇ ਈਮੇਲ ਕੀਤੀ ਵੀ ਹੋਇਆ ਕੀ ਆ ਇਹ ਸਾਰੇ। ਉਹਨੂੰ ਇਹ ਦੱਸਿਆ ਗਿਆ ਕਿ ਜਿਹੜੀ ਕਾਸਟ ਆ ਬੇਬੀ ਫਾਰਮੂਲੇ ਨੂੰ ਪ੍ਰੋਡਿਊਸ ਕਰਨ ਦੇ ਲਈ, ਜਿਹੜੀ ਬਣਾਉਣ ਦੇ ਲਈ ਜਿਹੜੀ ਟੋਟਲ ਕੀਮਤ ਆ, ਉਹ ਉੱਤੇ ਚਲੀ ਗਈ, ਇਸ ਕਰਕੇ ਅਸੀਂ ਇਹਦੀ ਕੀਮਤ ਦੇ ਵਿੱਚ ਵਾਧਾ ਕਰ ਦਿੱਤਾ। ਐਬਟ ਜਿਹੜੀ ਆ ਉਹ ਇਸ ਵੇਲੇ ਉਹ ਮਤਲਬ ਕਹਿੰਦੇ ਵੀ ਅਸੀਂ ਕਮਿਟਡ ਆ ਕਿ ਅਸੀਂ ਲੋਕਾਂ ਨੂੰ ਦਈਏ, ਪਰ ਸਾਡੇ ਵੱਸ 'ਚ ਨਹੀਂ। ਇਹ ਕਿਹਾ ਇਹ ਜਾਂਦਾ ਕਿ ਬਣਾਉਣਾ ਬਹੁਤ ਕੰਪਲੈਕਸ ਆ, ਸਧਾਰਨ ਚੀਜ਼ ਨਹੀਂ। ਦੂਜਾ ਇਹਨੂੰ ਪ੍ਰੋਡਿਊਸ ਕਰਨਾ ਤੇ ਫਿਰ ਐਕਸਪੋਰਟ ਕਰਨਾ ਬਹੁਤ ਟੇਢਾ ਕੰਮ ਆ। ਤੁਹਾਨੂੰ ਯਾਦ ਹੋਊਗਾ ਆ ਪਿੱਛੇ ਇੱਕ ਸਮੱਸਿਆ ਇਹਨਾਂ ਦੀ ਐਬਟ ਕੰਪਨੀ ਦੀ ਜਿਹੜੀ ਫੈਕਟਰੀ ਸੀ ਉਹਦੇ ਵਿੱਚ ਪ੍ਰੋਬਲਮ ਆ ਗਈ ਸੀ ਤੇ ਬੇਬੀ ਫਾਰਮੂਲਾ ਮਹਿੰਗਾ ਤਾਂ ਕੀ ਲੱਭਦਾ ਹੀ ਨਹੀਂ ਸੀ, ਹੈ ਹੀ ਨਹੀਂ ਸੀ ਇੱਥੇ। ਫਿਰ ਡਾਕਟਰ ਸਲਾਹ ਦਿੰਦੇ ਸੀ ਵੀ ਬੱਚਿਆਂ ਨੂੰ ਤੁਸੀਂ ਬੇਬੀ ਫਾਰਮੂਲਾ ਨਹੀਂ ਦੇ ਸਕਦੇ, ਫਲਾਣੀ ਚੀਜ਼ ਦੇ ਦਿਓ, ਇੱਦਾਂ ਕਰ ਦਿਓ, ਇੱਦਾਂ ਕਰ ਦਿਓ। ਉਹ ਜਿਹੜੀ ਸਮੱਸਿਆ ਬਹੁਤ ਵੱਡੀ ਸੀਗੀ, ਪਰ ਉਹ ਤਾਂ ਹੱਲ ਹੋ ਗਈ, ਫੈਕਟਰੀ ਠੀਕ ਹੋ ਗਈ। ਇਹਦੀਆਂ ਕੀਮਤਾਂ ਨਹੀਂ ਥੱਲੇ ਆਈਆਂ।
ਜਿਹੜਾ 30% ਵਧਿਆ ਇਹ ਫਰਵਰੀ 23 ਤੋਂ ਲੈ ਕੇ ਫਰਵਰੀ 24 ਚ, ਸਾਲ ਦੇ ਵਿੱਚ ਵਿੱਚ। ਚੀਜ਼ ਕਿਹੜੀ ਹੈ ਜਿਹੜੀ ਇਹਨੂੰ ਵਧਾ ਰਹੀ ਹੈ? ਐਬਟ ਤੇ ਜਿਹੜੀ ਨੈਸਲੇ ਦੇ ਇਹਨਾਂ ਦੇ ਅਮਰੀਕਾ ਦੇ ਵਿੱਚ ਪਲਾਂਟ ਆ, ਇਹਨਾਂ ਨੇ ਆਪਣੀ ਪ੍ਰੋਡਕਸ਼ਨ ਘਟਾ ਦਿੱਤੀ ਬੇਬੀ ਫਾਰਮੂਲੇ ਦੀ, ਜਿਹਦੇ ਨਾਲ ਕੁਛ ਜਿਹੜੇ ਸਪਲਾਈ ਇਸ਼ੂਜ਼ ਆ ਉਹ ਅਮਰੀਕਾ ਕੈਨੇਡਾ ਦੋਵੇਂ ਮਾਰਕੀਟ ਦੇ ਵਿੱਚ ਆਉਣੇ ਸ਼ੁਰੂ ਹੋ ਗਏ। ਸਟੈਟਕੈਨ ਇਹ ਵੀ ਦੱਸਦਾ ਹੈ ਕਿ ਐਵਰੇਜ ਪ੍ਰਾਈਸ ਬੇਬੀ ਫਾਰਮੂਲਾ ਦੀ 10% ਉੱਤੇ ਚਲੀ ਗਈ ਆ ਇਸ ਸਾਲ ਦੇ ਪਹਿਲੇ 5 ਮਹੀਨਿਆਂ ਦੇ ਵਿੱਚ ਵਿੱਚ, ਤੇ ਹਲੇ ਹੋਰ ਉੱਤੇ ਜਾਈ ਜਾਣੀ ਹੈ। ਕਾਰਨ ਪਤਾ ਨਹੀਂ ਲੱਗ ਰਿਹਾ, ਲੋਕ ਤੰਗ ਨੇ। ਪਹਿਲਾਂ ਤਾਂ ਚਲੋ ਫੈਕਟਰੀ ਬੰਦ ਸੀ, ਉੱਥੇ ਕੁਛ ਸਮੱਸਿਆ ਆ ਗਈ ਸੀ। ਹੁਣ ਕੀ ਗੱਲਬਾਤ ਆ, ਇਹ ਕਿਸ ਤਰੀਕੇ ਦੇ ਨਾਲ ਇਹਦਾ ਕੁਛ ਹੋ ਸਕਦਾ, ਅਜੇ ਗੱਲਬਾਤ ਸਪਸ਼ਟ ਜਿਹੜੀ ਆ ਨਹੀਂ ਹੋ ਰਹੀ। ਅਗਲੀ ਗੱਲਬਾਤ, ਵੈਨਕੂਵਰ ਦੇ ਹਸਪਤਾਲਾਂ ਦੇ ਵਿੱਚ ਜਿਹੜੇ ਬਿੱਲ ਨੇ ਲੋਕਾਂ ਦੇ ਉਹ ਬਹੁਤ ਜ਼ਿਆਦਾ ਹੋ ਗਏ। ਮੈਟਰੋ ਵੈਨਕੂਵਰ ਹਸਪੀਟਲ ਦੇ ਵਿੱਚ ਨਾਨ ਰੈਜ਼ੀਡੈਂਟਸ ਜਿਹੜੇ ਨੇ, ਜਿਹਨਾਂ ਨੂੰ ਐਮਰਜੈਂਸੀ ਕੇਅਰ ਮਿਲ ਰਹੀ ਆ, ਬਿੱਲ ਨਹੀਂ ਦੇ ਰਹੇ ਆਪਣੇ। ਦੇਖੋ, ਜਿਹੜਾ ਬੰਦਾ ਤਾਂ ਕੈਨੇਡਾ ਦੇ ਵਿੱਚ PR ਆ ਜਾਂ ਪੱਕਾ ਆ ਜਾਂ ਸਿਟੀਜ਼ਨ ਆ, ਉਹਨੂੰ ਤੇ ਗੱਲ ਬੜੀ ਸਪਸ਼ਟ ਆ ਵੀ ਉਹਦਾ ਕਵਰਡ ਆ, MSP ਉਹਦੇ ਕੋਲੇ ਹੈਗੀ ਆ ਤੇ ਉਹਨੂੰ ਕੋਈ ਬਿੱਲ ਨਹੀਂ ਹੁੰਦਾ। ਬਹੁਤੇ ਲੋਕ ਇੱਥੇ ਹੁਣ ਟੂਰਿਸਟ ਆਉਂਦਾ ਕੋਈ ਬੰਦਾ ਜਾਂ ਸੁਪਰ ਵੀਜ਼ੇ ਤੇ ਆ ਜਾਂ ਕਿਸੇ ਹੋਰ ਵੀਜ਼ੇ ਤੇ ਆ, ਉੱਥੇ ਸਮੱਸਿਆ ਆਉਂਦੀ ਆ। ਹੁਣ ਤਿੰਨ BC ਦੀਆਂ ਹੈਲਥ ਅਥਾਰਟੀਜ਼ ਨੇ, ਇਹ ਹਸਪਤਾਲ ਆਪਰੇਟ ਕਰਦੀਆਂ ਲੋਅਰ ਮੇਨਲੈਂਡ ਦੇ ਵਿੱਚ। ਇਹਨਾਂ ਤਿੰਨਾਂ ਨੇ ਇਹ ਕਿਹਾ ਵੀ ਜਿਹੜੇ ਹਸਪਤਾਲ ਦੇ ਪੈਸੇ ਨਾ ਦੇਣ ਵਾਲੇ ਲੋਕਾਂ ਦੀ ਗਿਣਤੀ ਵਧੀ ਜਾਂਦੀ ਹੈ, ਅਮਾਊਂਟ ਵਧੀ ਜਾਂਦੀ ਹੈ। 2018-19 ਵਾਲੇ ਸਾਲ ਦੇ ਵਿੱਚ ਪੂਰੇ ਆਹ ਪ੍ਰੋਵਿੰਸ ਦੇ ਵਿੱਚ, ਫਰੇਜ਼ਰ ਦੇ ਵਿੱਚ ਤੇ ਆਹ ਵੈਨਕੂਵਰ ਕੋਸਟਲ ਹੈਲਥ ਦੇ ਕੋਲ 22.2 ਮਿਲੀਅਨ ਦੀ ਆਊਟਸਟੈਂਡਿੰਗ ਸੀ, ਜਿਹੜੇ ਇਹਨਾਂ ਨੇ ਪੈਸੇ ਲੈਣੇ ਸੀ, ਜਾਣੀ ਲੋਕਾਂ ਨੇ ਦਿੱਤੇ ਨਹੀਂ। 22-23 ਦੇ ਵਿੱਚੋਂ 22.2 ਤੋਂ ਵੱਧ ਕੇ 36.3 ਮਿਲੀਅਨ ਹੋ ਗਈ। ਇਹ ਦੇਖੋ ਤੁਸੀਂ ਕਿੰਨਾ ਨੰਬਰ ਵੱਧ ਗਿਆ, ਕਿੱਥੇ 22 ਮਿਲੀਅਨ, ਕਿੱਥੇ 36 ਮਿਲੀਅਨ ਕੁਝ ਸਾਲਾਂ ਦੇ ਵਿੱਚ ਵਿੱਚ। ਜਿਹੜੇ 1/3 ਜਿਹੜੇ ਇਹਦੇ ਵਿੱਚ ਇਨਵੋਇਸਸ ਨੇ ਜਿਹੜੀਆਂ, ਉਹ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਨਾਨ ਰੈਜ਼ੀਡੈਂਟ ਆਫ ਕੈਨੇਡਾ ਨੂੰ ਇਸ਼ੂ ਕੀਤੀਆਂ ਗਈਆਂ, ਜਿਹੜੇ ਕਿ ਅਨਪੇਡ ਆ ਰੀਜਨਸ ਦੇ ਵਿੱਚ, ਜਿਹੜੀ ਇਹ ਗੱਲਬਾਤ ਏਜੰਸੀ ਦੱਸ ਰਹੀ ਆ। ਪਾਪੂਲੇਸ਼ਨ ਵੱਧ ਰਹੀ ਆ। ਜਿਹੜਾ ਦੇਖੋ, ਜਿਹੜਾ ਤੇ ਬੰਦਾ ਵਿਜ਼ਿਟਰ ਆਉਂਦਾ ਇੱਥੇ, ਨਾਨ ਰੈਜ਼ੀਡੈਂਟ ਮਤਲਬ ਜਿਹੜਾ ਇੱਥੇ ਦਾ ਪੱਕਾ ਨਹੀਂ ਆ, ਉਹਦਾ ਹੀ ਰੌਲਾ ਆ ਬੇਸਿਕਲੀ ਬਹੁਤਾ ਜ਼ਿਆਦਾ। ਉਹਦੇ ਵਿੱਚ ਜੇ ਤੇ ਉਹਦੇ ਕੋਲ ਇੰਸ਼ੋਰੈਂਸ ਹੈਗਾ, ਪਰ ਇੰਸ਼ੋਰੈਂਸ ਕਈ ਵਾਰੀ ਤੁਹਾਡਾ ਟੈਂਪਰੇਰੀ ਕਵਰ ਕਰਦਾ ਹੁੰਦਾ, ਵਕਤੀ ਤੌਰ ਦੇ ਉੱਤੇ ਵੀ ਇੱਕ ਵਾਰੀ ਤੁਹਾਨੂੰ ਕੋਈ ਐਮਰਜੈਂਸੀ ਪੈ ਗਈ, ਹਸਪਤਾਲ ਚਲੇ ਗਏ, ਤੁਹਾਡਾ ਇਲਾਜ ਲੂਜ ਕਰ ਦਿੱਤਾ। ਇਹ ਤੋਂ ਵੱਧ ਇੰਸ਼ੋਰੈਂਸ ਪ੍ਰੈਕਟੀਕਲੀ ਬਹੁਤੇ ਕਵਰ ਨਹੀਂ ਕਰਦੇ। ਮੰਨ ਲਓ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਦਿਲ ਦੀ ਸਮੱਸਿਆ ਆ ਗਈ, ਹਸਪਤਾਲ ਦੇ ਵਿੱਚ ਚਲੇ ਗਏ, ਕਿਉਂਕਿ ਜਿਹੜੇ ਇੱਥੇ ਤੇ ਰਹਿਣ ਵਾਲੇ ਉਹਨਾਂ ਨੂੰ ਤੇ ਖਰਚੇ ਦਾ ਪਤਾ ਹੀ ਨਹੀਂ, ਮਹਿਸੂਸ ਹੀ ਨਹੀਂ ਹੁੰਦਾ, ਕਿਉਂਕਿ ਕਦੇ ਪੈਸੇ ਦਿੱਤੇ ਹੀ ਨਹੀਂ। ਅਦਰਵਾਈਜ਼ 10-10 ਹਜ਼ਾਰ ਡਾਲਰ ਐਮਰਜੈਂਸੀ ਰੂਮ ਦੇ ਵਿੱਚ ਇੱਕ ਰਾਤ ਦਾ ਲੱਗਦਾ, ਤੇ ਜੇ ਤੁਹਾਡਾ ਦਿਲ ਦੇ ਵਿੱਚ ਕੋਈ ਵਾਲ ਜਾਂ ਕੁਛ ਪੈਣਾ ਪੂਣਾ ਹੋਵੇ ਤਾਂ ਲੱਖਾਂ ਡਾਲਰਾਂ ਤੇ ਬਿੱਲ ਚਲੇ ਜਾਂਦਾ। ਉਹ ਹੁਣ ਰੌਲਾ ਇਹ ਆ ਵੀ ਇਹ ਡਿਨਾਈ ਨਹੀਂ ਕਰ ਸਕਦੇ। ਜਾਂ ਤਾਂ ਇਹ ਕਹਿਣ ਵੀ ਭਾਈ ਪਹਿਲਾਂ ਪੈਸੇ ਦਿਓ, ਫਿਰ ਅਸੀਂ ਤੁਹਾਡਾ ਇਲਾਜ ਕਰਨਾ, ਇਹ ਤੇ ਇਹਨਾਂ ਮੁਲਕਾਂ ਦੇ ਵਿੱਚ ਹੋ ਨਹੀਂ ਸਕਦਾ।
ਹੁਣ ਇਸ ਕਰਕੇ ਹੁੰਦਾ ਕੀ ਆ ਇਹਦੇ ਵਿੱਚ ਕਿ ਉਹਨਾਂ ਨੇ ਪ੍ਰਾਇਓਰਿਟੀ ਇਹਨਾਂ ਦੀ ਬੰਦਾ ਬਚਾਉਣਾ ਹੁੰਦੀ, ਪੈਸੇ ਦੂਜੇ ਨੰਬਰ ਤੇ ਆ। ਇਹ ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ। ਇਲਾਜ ਹੋ ਗਿਆ, ਇੰਸ਼ੋਰੈਂਸ ਕਵਰ ਨਹੀਂ ਕਰਦਾ, ਜਾਂ ਕੋਈ ਗੜਬੜ ਸੀ ਇੰਸ਼ੋਰੈਂਸ ਦੇ ਵਿੱਚ, ਜਾਂ ਇੰਸ਼ੋਰੈਂਸ ਇੱਕ ਵਾਰੀ ਕਵਰ ਕਰ ਦਿੰਦਾ, ਦੂਜੀ ਵਾਰੀ ਉਸ ਬਿਮਾਰੀ ਨੂੰ ਨਹੀਂ ਕਵਰ ਕਰਦਾ, ਜਾਂ ਇੰਸ਼ੋਰੈਂਸ ਹੈ ਨਹੀਂ ਸੀ, ਬਿੱਲ ਬੰਦੇ ਦੇ ਸਿਰ ਪੈ ਗਿਆ, ਬੰਦੇ ਕੋਲੇ ਹੈ ਕੁਛ ਨਹੀਂ। ਉਹ ਕਹਿੰਦਾ ਜੀ ਮੇਰੇ ਕੋਲੇ ਤਾਂ ਕੁਛ ਨਹੀਂ, ਤੁਸੀਂ ਦੇਖ ਲਓ ਕੀ ਕਰਨਾ। ਉਹ ਫਿਰ ਅਨਪੇਡ ਬਿੱਲ ਪਏ ਰਹਿੰਦੇ ਆ। ਉਹ ਗਿਣਤੀ ਇਸ ਵੇਲੇ ਚਾਹੇ ਵੈਨਕੂਵਰ ਕੋਸਟਲ ਹੈਲਥ ਆ, ਚਾਹੇ ਫਰੇਜ਼ਰ ਹੈਲਥ ਆ, ਇਹਨਾਂ ਸਾਰਿਆਂ ਦੇ ਕੋਲ ਲਗਾਤਾਰ ਉਹਦੀ ਜਿਹੜੀ ਨੰਬਰ ਆ ਜਿਹੜਾ ਉਹ ਵਾਧਾ ਜਾ ਰਿਹਾ। ਸੋ ਇਹ ਇਸ ਵੇਲੇ ਇੱਕ ਵੱਡੀ ਸਮੱਸਿਆ ਇੱਥੇ ਆ ਰਹੀ ਆ, ਜਿਹੜੀ ਕਿ ਇੱਕ ਹੈਲਥ ਸਿਸਟਮ ਦੇ ਉੱਤੇ ਕਹਿ ਲਓ ਵੀ ਉਹ, ਕਿਉਂਕਿ ਹੈਲਥ ਸਿਸਟਮ ਦਾ ਖਰਚਾ ਤੇ ਹੋਇਆ, ਉਹਦੇ ਉੱਤੇ ਬੋਝ ਇੱਕ ਵੱਡਾ ਜਿਹੜਾ ਇਹ ਪੈ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਐਪਲ ਦਾ ਜਿਹੜਾ ਵਿਜ਼ਨ ਪ੍ਰੋ ਇੱਕ ਸਿਸਟਮ ਜਿਹਾ ਐਪਲ ਨੇ ਲਾਂਚ ਕੀਤਾ ਸੀ ਪਿਛਲੇ ਸਾਲ, ਤੇ ਉਹਦੀ ਚਰਚਾ ਹੁਣ ਚੱਲ ਰਹੀ ਸੀ ਵੀ ਮਾਰਕੀਟ ਦੇ ਵਿੱਚ ਆ ਜਾਣਾ, ਤੇ ਉਹ ਦੱਸਦੇ ਮਾਰਕੀਟ 'ਚ ਆ ਗਿਆ। ਦ ਵਿਜ਼ਨ ਪ੍ਰੋ ਐਪਲ ਦਾ ਇੱਕ ਆ ਜਿਹੜਾ ਡਿਵਾਈਸ ਤੁਸੀਂ ਦੇਖ ਰਹੇ ਆ, ਐਨਕਾਂ ਵਰਗਾ ਆ, ਅੱਖਾਂ ਦੇ ਉੱਤੇ ਲੱਗ ਜਾਂਦਾ ਆ, ਤੇ ਇਹਨਾਂ ਨੇ ਹੁਣ ਲਾਂਚ ਕੀਤਾ ਅੱਜ ਕੈਨੇਡਾ 'ਚ, ਫਰਾਂਸ, ਜਰਮਨੀ ਤੇ ਇੰਗਲੈਂਡ ਦੇ ਵਿੱਚ। ਇਹ ਜਦੋਂ ਅੱਖਾਂ ਦੇ ਉੱਤੇ ਤੁਸੀਂ ਲਾ ਲੈਂਦੇ ਆ ਤੇ ਤੁਹਾਡਾ ਕਹਿ ਲਓ ਕਿ ਸਾਰਾ ਕੁਛ ਹੀ ਇਹਦੇ ਵਿੱਚ ਆ ਜਾਂਦਾ, ਮਤਲਬ ਫੋਨ ਹੀ ਤੁਹਾਡਾ ਇਹਦੇ ਵਿੱਚ ਆ ਜਾਂਦਾ, ਹੈਡਸੈਟ ਜਿਹੜਾ ਇਹ ਲੱਗਦਾ ਆ ਤੇ ਇਹਦੇ ਵਿੱਚ ਹੀ ਤੁਸੀਂ ਫਿਰ ਆਪਣੀਆਂ ਕਾਲਸ ਦੇਖ ਸਕਦੇ ਆ। ਤੁਸੀਂ ਵੀਡੀਓ ਕਾਲ, ਸਾਹਮਣੇ ਬੰਦਾ ਇੱਦਾਂ ਲੱਗੂਗਾ ਜਿੱਦਾਂ ਤੁਹਾਡੇ ਸਾਹਮਣੇ ਖੜ੍ਹਾ ਆ। ਤੁਸੀਂ ਕੋਈ ਫਿਲਮ ਦੇਖਣੀ ਆ, ਉਹ ਅੱਜ ਜਿੱਦਾਂ ਤੁਸੀਂ ਆਹ ਵਿਅਕਤੀ ਨੂੰ ਦੇਖ ਰਹੇ ਹੋ, ਉਹ ਸਕਰੀਨ ਬਣ ਜਾਂਦੀ ਹੈ ਸਾਹਮਣੇ ਕੰਧ ਦੇ ਉੱਤੇ, ਤੁਹਾਨੂੰ ਇੱਦਾਂ ਲੱਗਦਾ ਜਦੋਂ ਤੁਸੀਂ ਸਿਨੇਮੇ 'ਚ ਬੈਠੇ ਆ। ਤੁਸੀਂ ਸਾਰੇ ਦਾ ਸਾਰਾ ਕੰਪਿਊਟਰ ਖੋਲ੍ਹ ਲਓ, ਉਹਨੂੰ ਹੱਥ ਨਾਲ ਇੱਦਾਂ ਕਰਕੇ ਵੱਡਾ ਕਰ ਲਓ, ਛੋਟਾ ਕਰ ਲਓ, ਉਹ ਹਵਾ 'ਚ ਟਾਈਪ ਕਰ ਲਓ, ਟੱਚ ਕਰ ਲਓ, ਹੈ ਕੁਛ ਨਹੀਂ ਹੈ, ਸਿਰਫ ਤੁਹਾਡੇ ਅੱਖਾਂ 'ਤੇ ਹੀ ਹੈ, ਪਰ ਉਹ ਸਾਰਾ ਕੁਛ ਇਸੇ ਤਰੀਕੇ ਦੇ ਨਾਲ ਆਪਰੇਟ ਹੋ ਰਿਹਾ ਆ। ਸੋ ਇਹਦੀ ਚਰਚਾ ਸੀ ਵੀ ਜਿੱਦਣ ਇਹ ਆ ਗਿਆ, ਇਹਨੇ ਸਾਰਾ ਕੁਛ ਹੀ ਖਤਮ ਕਰ ਦੇਣਾ। ਫੋਨ ਫਾਨ ਲੋਕਾਂ ਨੇ ਭੁੱਲ ਕੇ, ਤੇ ਜਿੱਦਾਂ ਹੁਣ ਸਿਰਫ ਕੰਨਾਂ ਦੇ ਵਿੱਚ ਏਅਰਪੋਡ ਜੇ ਲਾਉਂਦੇ ਆ, ਉਹ ਤੋਂ ਬਾਅਦ ਲੋਕਾਂ ਨੇ ਇਹ ਲਾ ਕੇ ਤੇ ਸਾਰਾ ਕੁਛ ਇਹਦੇ ਨਾਲ ਚੱਲਣ ਲੱਗ ਜਾਣਾ। ਪਰ ਇਹ ਨਾ ਪਾਪੂਲਰ ਨਹੀਂ ਹੋਇਆ। ਪਾਪੂਲਰ ਤਾਂ ਖੈਰ ਅਜੇ ਪਤਾ ਲੱਗੂਗਾ ਜੇ ਲਾਂਚ ਆਇਆ ਹੀ ਹੋਣਾ, ਪਰ ਇਹਦੀ ਕੀਮਤ ਜਿਹੜੀ ਆ ਲੋਕ ਇੱਧਰਲੇ ਪਾਸੇ ਨੂੰ ਜਾ ਰਹੇ, $5000 ਇਹਦੀ ਕੀਮਤ ਪਤਾ ਲੱਗੀ ਆ, ਕੈਨੇਡੀਅਨ ਡਾਲਰ। ਤੇ ਇਹਦੇ 'ਚ ਤੁਸੀਂ ਜਿੱਦਾਂ ਫੋਟੋ ਬਰਾਊਜ਼ ਕਰ ਸਕਦੇ ਆ ਜਾਂ ਮੀਟਿੰਗ, ਕੋਈ ਮੂਵੀ ਵਾਚ ਕਰਨੀ ਆ, ਖੇਡ ਖੇਡਣੀ, ਗੇਮਾਂ ਜਾਂ ਕੁਛ ਵੀ ਕੀਤਾ ਜਾ ਸਕਦਾ ਇਹਦੇ ਵਿੱਚ। ਪਰ ਹੁਣ ਜਿਹੜੀ ਅੱਜ ਮਾਹਰ ਦੱਸਦੇ ਆ ਕਿ ਇਹਨੂੰ $5000 ਦੇ ਵਿੱਚ ਲੋਕ ਹੱਥ ਪਾਉਣੋਂ ਡਰ ਰਹੇ ਆ। ਇੱਕ ਤਾਂ ਕੈਨੇਡਾ ਦੇ ਵਿੱਚ ਇਸ ਵੇਲੇ ਵੈਸੇ ਹੀ ਕਰਜ਼ਾ ਬਹੁਤ ਆ ਲੋਕਾਂ ਦੇ ਸਿਰ, ਦੂਜਾ ਜਿਹੜੀ ਜੇ ਉਹ ਇਹਨੂੰ ਕਰਦੇ ਆ, ਪੇਮੈਂਟਾਂ ਵੀ ਬਣਾਉਂਦੇ ਆ ਇਹਦੀਆਂ, ਤੇ ਵਿਆਜ ਬਹੁਤ ਜ਼ਿਆਦਾ ਆ। ਸੋ ਇਹ ਪਿਛਲੇ ਸਾਲ ਜੂਨ ਦੇ ਵਿੱਚ ਇਹਨਾਂ ਨੇ ਇਹਨੂੰ ਜਿਹੜਾ ਕੀਤਾ ਸੀ ਰਿਵੀਲ, ਇਹਦਾ ਪਹਿਲੀ ਵਾਰੀ ਦੱਸਿਆ ਸੀ ਕਿ ਇੱਦਾਂ ਦੀ ਅਸੀਂ ਚੀਜ਼ ਲੈ ਕੇ ਆ ਰਹੇ ਹਾਂ। ਤੇ ਜਿਹੜੇ ਇਹਨਾਂ ਦਾ ਸੀਗਾ ਅੰਦਾਜ਼ਾ ਸੀਗਾ, ਇਹਨਾਂ ਨੇ ਪ੍ਰੋਜੈਕਟ ਕੀਤਾ ਸੀ ਵੀ ਅਸੀਂ 5 ਲੱਖ ਤੋਂ ਲੈ ਕੇ 10 ਲੱਖ ਵਿਜ਼ਨ ਪ੍ਰੋ ਜਿਹੜੇ ਆ ਉਹ ਵੇਚਣੇ ਆ, ਤੇ ਜਿਹੜਾ ਇਹਨਾਂ ਨੇ ਗੱਲਬਾਤ ਕੀਤੀ ਸੀ। ਪਰ ਹੁਣ ਲੱਗਦਾ ਕਿ ਇਹ ਕਿਤੇ ਨਾ ਕਿਤੇ ਸਮੱਸਿਆ ਪੈਦਾ ਹੋ ਰਹੀ ਹੈ ਇਹਦੀ। $4999 ਦਾ 256 GB ਦੀ ਸਟੋਰੇਜ ਇਹਦੇ 'ਚ ਤੇ 1 ਟੈਰਾਬਾਈਟ ਸਟੋਰੇਜ ਜਿਹੜੀ ਆ ਉਹ ਤੁਹਾਨੂੰ 5500 ਤੇ $99 ਦੇ ਵਿੱਚ ਮਿਲਦੀ ਹੈ। ਸੋ ਇਹਦੀ ਕੀਮਤ ਕਿਤੇ ਨਾ ਕਿਤੇ ਇੱਕ ਸਮੱਸਿਆ ਬਣ ਰਹੀ ਹੈ ਕਿ ਕੈਨੇਡਾ ਵਾਸੀ ਸ਼ਾਇਦ ਇਹਨੂੰ ਹੱਥ ਨਾ ਪਾਉਣ, ਇਹਨੂੰ ਇੰਨਾ ਪਪੂਲਰ ਇਹ ਜਿਹੜਾ ਨਾ ਹੋਵੇ। ਅਗਲੀ ਗੱਲ ਵਾ ਦੋਸਤੋ, ਕਾਰਬਨ ਐਮਿਸ਼ਨ ਨੂੰ ਲੈ ਕੇ ਆ। ਕਾਰਬਨ ਐਮਿਸ਼ਨ ਦਾ ਮਤਲਬ ਇਹ ਆ ਕਿ ਜਦੋਂ ਅਸੀਂ ਫੋਸਲ ਫਿਊਲ ਨੂੰ ਬਰਨ ਕਰਦੇ ਹਾਂ ਜਾਂ ਦਰਖਤਾਂ ਨੂੰ ਕੱਟ ਕੇ, ਉਹਦਾ ਦਰਖਤਾਂ ਤੋਂ ਪੇਪਰ ਵੀ ਬਣਦਾ ਤੇ ਪੇਪਰ ਨੂੰ ਹੀ ਮਿਸਯੂਜ਼ ਕਰਦੇ ਹਾਂ ਤੇ ਉਹ ਕੁਦਰਤੀ ਤੌਰ ਦੇ ਉੱਤੇ ਹੀ ਵਾਤਾਵਰਨ ਦਾ ਨੁਕਸਾਨ ਕਰ ਰਹੇ ਹਾਂ। ਤੁਸੀਂ ਜਦੋਂ ਕਿਸੇ ਹਸਪੀਟਲ ਦੇ ਵਿੱਚ ਜਾਂਦੇ ਆ ਤੇ ਉਹ ਜਿਹੜਾ ਡਾਕਟਰ ਆ, ਜਿਹੜਾ ਬੈੱਡ ਦੇ ਉੱਤੇ ਤੁਹਾਡਾ ਜਿਹੜਾ ਐਗਜ਼ਾਮੀਨੇਸ਼ਨ ਤੁਹਾਡੀ ਕਰਨੀ ਹੁੰਦੀ ਆ, ਉਹਦੇ ਉੱਤੇ ਉਹ ਇੱਕ ਪੇਪਰ ਵਿਛਿਆ ਹੁੰਦਾ, ਜਿਹੜਾ ਪਤਲਾ ਜਿਹਾ ਪੇਪਰ ਹੁੰਦਾ ਵੀ ਤਾਂ ਕਿ ਹਾਈਜੀਨ ਤੋਂ ਵੀ ਕੋਈ ਬੰਦਾ ਸੀਗਾ, ਬਿਮਾਰ ਸੀਗਾ, ਉਹ ਚੱਕ ਕੇ ਪੇਪਰ ਇਕੱਠਾ ਕਰਕੇ ਗਾਰਬੇਜ ਸੁੱਟ ਦਿੰਦੇ ਆ ਤੇ ਉਹਦੇ ਤੋਂ ਬਾਅਦ ਜਿਹੜਾ ਉਹ ਦੂਜੇ ਪਾਸੇ ਨੂੰ ਚਲੇ ਜਾਂਦੇ ਆ। ਉਹ ਪੇਪਰ ਬਚਾਉਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਇੱਕ ਜਿਹੜੇ ਕੈਂਸਰ ਜਿਹੜੇ ਚੈੱਕ ਕਰਨ ਤੋਂ ਪਹਿਲਾਂ, BC ਦੇ ਵਿੱਚ ਕੈਂਸਰ ਦੇ ਮਰੀਜ਼ ਨੂੰ ਚੈੱਕ ਕਰਨ ਤੋਂ ਪਹਿਲਾਂ ਇਹਨਾਂ ਨੇ ਉਹ ਪੇਪਰ ਵਿਛਾਉਣਾ ਬੰਦ ਕਰ ਦਿੱਤਾ। ਤੇ ਦੱਸਦੇ ਆ ਜਿਹੜਾ ਟੇਬਲ ਪੇਪਰ ਆ ਜਿਹੜਾ ਇਹ ਉਹਦੇ ਲਈ ਇੱਕ ਵਾਰੀ ਜਦੋਂ ਬੰਦੇ ਨੂੰ ਚੈੱਕ ਕੀਤਾ ਜਾਂਦਾ, ਉਹਨੂੰ ਬੰਦ ਕਰਨ ਦੇ ਨਾਲ ਹੀ ਇੰਨਾ ਕੁ ਪੇਪਰ ਬਚ ਗਿਆ ਜਾਂ ਇੰਨਾ ਕੁ ਹੋ ਗਿਆ ਕਿ ਜਿਹਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਕਾਰਬਨ ਡਾਈਆਕਸਾਈਡ ਦੀ ਐਮਿਸ਼ਨ ਵਾਤਾਵਰਨ ਦੇ ਜਾਣੋਂ ਬਚ ਗਈ ਆ। ਸੋ ਪੇਸ਼ੈਂਟ ਜਦੋਂ ਉੱਥੇ ਵਿਜ਼ਿਟ ਕਰਦੇ ਆ ਕਿਸੇ ਵੀ ਥਾਂ ਦੇ ਉੱਤੇ, ਉਹ ਪਹਿਲਾਂ ਉਹਨਾਂ ਨੇ ਉਹਨੂੰ ਵਾਈਪ ਕਰਦੇ ਆ, ਸਾਫ਼ ਕਰਦੇ ਆ ਕਵਰ ਕਰਨ ਤੋਂ ਪਹਿਲਾਂ, ਫਿਰ ਫਰੈਸ਼ ਪੇਪਰ ਦਾ ਰੋਲ ਉਹਦੇ ਉੱਤੇ ਰੱਖਿਆ ਜਾਂਦਾ ਆ ਤੇ ਫਿਰ ਜਿਹੜਾ ਹੈਗਾ ਆ ਉਹ ਇਹਨੂੰ ਸਟਰਾਈਲ ਕਰ ਦਿੰਦਾ ਕਿ ਜਿਹੜਾ ਉਹ ਹਾਈਜੀਨਿਕ ਹੋ ਜਾਂਦਾ, ਉੱਥੇ ਕੋਈ ਵੀ ਜਿਹੜੇ ਜਰਮ ਆ ਉਹ ਨਹੀਂ ਰਹਿੰਦੇ। ਤੇ ਇਹਨਾਂ ਨੇ BC ਦੇ ਜਿਹੜੇ ਕੈਂਸਰ ਸੈਂਟਰਸ ਨੇ ਵੈਨਕੂਵਰ, ਵਿਕਟੋਰੀਆ, ਕਲੋਨਾ ਤੇ ਸਰੀ ਦੇ ਵਿੱਚ, ਇਹ ਕਹਿੰਦੇ ਅਸੀਂ ਕੈਲਕੂਲੇਟ ਕਰਕੇ ਦੇਖਿਆ ਵੀ ਇੱਕ ਸਾਲ ਦੇ ਵਿੱਚ ਲਗਭਗ 2000 ਜਿਹੜੀ ਕਿਲੋਮੀਟਰ ਨੇ ਇਹਦੇ ਪੇਪਰ ਦੇ ਉਹ ਅਸੀਂ ਬਚਾਏ ਆ। ਕੁਛ ਸਾਈਟਸ ਦੇ ਉੱਤੇ 70 ਰੋਲ ਮਹੀਨੇ ਦੇ ਵਿੱਚ ਲੱਗਦੇ ਸੀ ਤੇ ਜੇ ਇਹਨੂੰ ਸਵਿਚ ਡਾਊਨ ਕਰਕੇ ਦੇਖਦੇ ਆ ਤਾਂ ਇਹਦੇ ਨਾਲ ਬਹੁਤ ਵੱਡੀ ਕਾਰਬਨ ਐਮਿਸ਼ਨ ਇੱਥੇ ਜਿਹੜੀ ਆ ਘਟੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।